ਸੜਕ ਹਾਦਸੇ 'ਚ ਨੌਜਵਾਨ ਦੀ ਮੌਤ ਹੋਈ ਹੈ। ਸੜਕ ਤੇ ਬਣਿਆ ਟੋਇਆ ਹੀ ਮੌਤ ਦਾ ਕਾਰਨ ਦੱਸਿਆ ਜਾ ਰਿਹਾ ਹੈ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਆਪਣੀ ਬਾਈਕ ਤੇ ਸਵਾਰ ਹੋ ਕੇ ਆ ਰਿਹਾ ਸੀ। ਇਸੇ ਦੌਰਾਨ ਜਦੋਂ ਟੋਏ ਦੇ ਨੇੜੇ ਪਹੁੰਚਦਾ ਹੈ ਤਾਂ ਉਸੇ ਦੌਰਾਨ ਉਸ ਦੀ ਬਾਈਕ ਦਾ ਸੰਤੁਲਨ ਵਿਗੜ ਜਾਂਦਾ ਹੈ। ਬਾਈਕ ਪਲਟੀਆਂ ਖਾ ਕੇ ਸੜਕ ਤੇ ਡਿੱਗਦੀ ਹੈ ਅਤੇ ਇਸ ਹਾਦਸੇ 'ਚ ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ। ਜਿਵੇਂ ਹੀ ਘਟਨਾ ਵਾਪਰਦੀ ਹੈ ਤਾਂ ਮੌਕੇ ਤੇ ਹੀ ਹਫੜਾ ਦਫੜੀ ਵੀ ਮਚਦੀ ਹੈ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਉਸ ਨੂੰ ਹਸਪਤਾਲ ਵਿਖੇ ਵੀ ਲਿਜਾਇਆ ਜਾਂਦਾ ਹੈ, ਪਰ ਜਿੱਥੇ ਕਿ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਇਸ ਮੰਦਭਾਗੀ ਖਬਰ ਤੋਂ ਬਾਅਦ ਜਿੱਥੇ ਪਰਿਵਾਰ ਦੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਦੂਸਰੇ ਪਾਸੇ ਮਾਪਿਆਂ ਦੇ ਵੱਲੋਂ ਸਰਕਾਰ ਨੂੰ ਵੀ ਇਹ ਗੁਹਾਰ ਲਗਾਈ ਗਈ ਹੈ ਕਿ ਉਹ ਸੜਕ ਤੇ ਬਣੇ ਟੋਇਆਂ ਦੀ ਮੁਰੰਮਤ ਕਰਨ ਕਿ ਤਾਂ ਜੋ ਭਵਿੱਖ ਦੇ ਵਿੱਚ ਹੋਰ ਅਜਿਹੇ ਹਾਦਸੇ ਨਾ ਹੋ ਸਕਣ। ਮਿਲੀ ਜਾਣਕਾਰੀ ਦੇ ਮੁਤਾਬਕ ਨੌਜਵਾਨ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਉਸੇ ਦੌਰਾਨ ਇਹ ਭਾਣਾ ਵਾਪਰਿਆ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਸਰਹੰਦ ਬੱਸੀ ਪਠਾਣਾ ਰੋਡ ਤੇ ਇਹ ਹਾਦਸਾ ਵਾਪਰਿਆ। ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਕਿ ਕਿਸ ਤਰ੍ਹਾਂ ਨੌਜਵਾਨ ਟੋਏ ਦੇ ਨੇੜੇ ਪਹੁੰਚਿਆ ਤਾਂ ਉਸ ਦੀ ਬਾਈਕ ਦਾ ਸੰਤੁਲਨ ਵਿਗੜ ਗਿਆ ਅਤੇ ਪਲਟੀਆਂ ਖਾ ਕੇ ਬਾਈਕ ਸੜਕ ਤੇ ਡਿੱਗੀ ਅਤੇ ਉਸ ਦੀ ਮੌਤ ਹੋ ਗਈ। ਹਾਲਾਂਕਿ ਸੀਸੀਟੀਵੀ ਤਸਵੀਰ ਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਬਾਈਕ ਦੀ ਰਫ਼ਤਾਰ ਆਪਣੇ ਆਪ ਦੇ ਵਿੱਚ ਤੇਜ਼ ਸੀਗੀ, ਕਿਉਂਕਿ ਤੇਜ਼ ਰਫ਼ਤਾਰ ਦੇ ਕਾਰਨ ਹੀ ਅਕਸਰ ਅਜਿਹੇ ਹਾਦਸੇ ਹੁੰਦੇ ਨੇ ਔਰ ਟੋਏ ਦੇ ਨੇੜੇ ਜਿਵੇਂ ਹੀ ਮੋਟਰਸਾਈਕਲ ਉਸ ਦਾ ਪਹੁੰਚਿਆ ਤਾਂ ਪਲਟੀਆਂ ਖਾ ਕੇ ਬਾਈਕ ਉੱਥੇ ਡਿੱਗੀ ਅਤੇ ਨੌਜਵਾਨ ਦੀ ਮੌਤ ਹੋ ਗਈ।
ਕੁਮਾਰ ਹੈ, ਮੇਰਾ ਬੇਟਾ ਯੋਗੇਸ਼ ਕੁਮਾਰ ਤੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਮਹੇਸ਼ ਹਸਪੀਟਲ ਦੇ ਨੇੜੇ ਜਿਹੜਾ ਖੱਡਾ ਹੈ, ਉਹਦੇ ਵਿੱਚ ਟਕਰਾਉਣ ਕਾਰਨ ਇਸ ਦਾ ਜਿਹੜਾ ਮੋਟਰਸਾਈਕਲ ਹੈ ਉਹ ਅੱਗਿਓਂ ਪੈਂਚਰ ਹੋ ਗਿਆ ਔਰ ਉਹਦੇ ਤੋਂ ਬਾਅਦ 'ਚ ਉਹਦਾ ਸ਼ੋਕਰ ਟੁੱਟਣ ਨਾਲ ਫੁੱਟਪਾਥ ਦੇ ਨਾਲ ਵੱਜਿਆ, ਜਿਸ ਦੇ ਕਾਰਨ ਇਹਦਾ ਸਿਰ ਦੇ ਵਿੱਚ ਸੱਟ ਵੱਜੀ। ਉਸ ਤੋਂ ਬਾਅਦ 'ਚੋਂ ਇਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਜਿੱਥੇ ਇਸ ਦੀ ਡੈਥ ਹੋ ਗਈ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਇਸ ਖੱਡੇ ਨੂੰ ਜਲਦ ਤੋਂ ਜਲਦ ਭਰਵਾਇਆ ਜਾ ਸਕੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰ ਸਕੇ, ਕਿਸੇ ਦੀ ਜ਼ਿੰਦਗੀ ਦੇ ਨਾਲ ਇਹ ਖਿਲਵਾੜ ਨਾ ਹੋ ਸਕੇ। ਔਰ ਸਾਡਾ ਤਾਂ ਹੁਣ ਚਲੋ ਬੱਚਾ ਇਸ ਦੁਨੀਆ ਨੂੰ ਚਲੇ ਅਲਵਿਦਾ ਕਹਿ ਗਿਆ, ਪਰ ਕਿਸੇ ਹੋਰ ਦੇ ਬੱਚੇ ਦੀ ਜਾਂ ਕਿਸੇ ਦੀ ਵੀ ਜਾਨ ਨਾ ਜਾ ਸਕੇ। ਸਾਨੂੰ ਪ੍ਰਸ਼ਾਸਨ ਦੀ ਇਹੀ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹ ਚੀਜ਼ਾਂ ਨੂੰ ਜਲਦ ਤੋਂ ਜਲਦ ਉਹ ਭਰਾਇਆ ਜਾਵੇ, ਖੱਡੇ ਭਰਾਏ ਜਾਣ, ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਸਾਡਾ ਬੱਚਾ ਹੁਣ ਕੱਚਾ ਫਲ ਸੁੱਟ ਗਿਆ। ਅਸੀਂ ਤਾਂ ਹੁਣ ਚਲੋ ਰੱਬ ਦਾ ਭਾਣਾ ਮੰਨ ਕੇ ਇਸ ਨੂੰ ਕੋਸ਼ਿਸ਼ ਕਰਾਂਗੇ ਭੁਲਾਉਣ ਦੀ, ਪਰ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਬਹੁਤ ਔਖਾ ਹੈ ਕਹਿਣਾ ਔਰ ਕਰਨਾ, ਜਿਹਦੇ ਤੇ ਬੀਤਦੀ ਆ ਪਤਾ ਉਹਨੂੰ ਹੀ ਲੱਗਦਾ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਕੰਮ ਦੁਰਘਟਨਾ ਨਾ ਹੋ ਸਕੇ।